ਇਹੋ ਜਿਹੀ ਆ ਮੇਰੇ ਚਾਚੇ ਤਾਇਆਂ ਦੀ ਗੱਲ। ਹੁਬੀ ਜਾਵੇ ਜੋ ਹੁਬਦਾ, ਮੈਂ ਨਹੀਂ ਉਹ ਦੱਸਦਾ, ਠੀਕ ਆ?
ਦੱਸਦਾ ਤੈਨੂੰ ਮੈਂ, ਛੱਡ।
ਤੀ ਦੰਦਾ ਮਾਰਨਾ ਵਾ?
ਆਹੋ।
ਦੰਦਾ ਫੜਾ ਓਏ।
ਫੜਾ।
ਫੜਾ।
A few moments later.
ਹੁਣ ਲੋਨਾਂ ਤੇ ਉਹ ਪੀੜ ਹੁੰਦੀ ਆ। ਕੁੱਟਦਿਆਂ ਕੁੱਟਦਿਆਂ ਰਾਤ ਪੈ ਗਈ। ਫਿਰ ਹੁਬੀ ਜਾਵੇ ਜੋ ਹੁਬਦਾ। ਦੰਦਾ ਹੁੱਬ ਗਿਆ। ਰਾਤ ਆ ਗਈ ਪਰ ਕੋਈ ਚਾਚਾ ਨਹੀਂ ਆਇਆ। ਆਪੇ ਡੰਡਾ ਦੇ ਬੈਠਾ ਜਵਾਨ।
ਇੰਦਾ ਖਾਮਾ ਹਰ ਵਾਰ ਫੋਨ ਨਾਲ ਵੀ ਗੱਲਾਂ ਕਰੀ ਜਾਂਦਾ। ਕਿਹੜੀ ਐ ਮੇਰੀ ਕਰਾ ਗੱਲ ਇਹਦੇ ਨਾਲ? ਕਿਹੜੀ ਨਾ ਤੈਨੂੰ ਕਰਨ ਦੇ ਨਾਪ ਕਰਦੀ ਆ, ਵਿਹਲੀ ਹੋਈ ਆ ਉਹ? ਹਾਂ, ਭੈਣ ਦੇ ਦਾ ਪੁੱਤ ਕੌਣ ਆ ਉਹ ਜੀ? ਲੈ ਗੱਲ।
ਇਹ ਵੇਲੀ ਆਏ ਨੇ ਬਾਪੂ। ਕਿਹੜੀ ਆ? ਮੇਰੇ ਨਾਲ ਗੱਲ ਕਰਾ ਇਹਦੀ। ਖਤਮ ਹੁਣ ਸਭ ਕੁਝ। ਕਰਾ ਗੱਲ ਹੁਣ ਬਾਪੂ ਨਾਲ।
ਸਰਕਾਰੀਆਂ ਚ ਪੜ੍ਹਿਆ, ਜੱਸੜਾਂ ਦਾ ਲਾਣਾ ਏ, ਮਿਹਰ ਬਾਬੇ ਦੀ ਐ ਪੂਰੀ, ਕੋਈ ਉੱਚਾ ਨਾ ਘਰਾਣਾ ਏ।
ਪਟਾ ਇਹਨੇ ਇੱਕ ਨਹੀਂ ਸਹਿਣਾ ਪੰਜਾਬ ਪੁਲਿਸ ਦਾ। ਕਰਦਾ ਪਤੰਦਰ ਕੁਝ ਨਹੀਂ ਆ, ਬਸ ਗੇੜੇ ਜਿਹੇ ਲਾਈ ਜਾਂਦਾ, ਵੀਡੀਓ ਬਣਵਾਈ ਜਾਂਦਾ। ਇਹੋ ਜਿਹੇ ਸਰਪੰਚ ਦਾ ਆਪਣਾ ਹੀ ਆਪਣੀ ਪੰਚਾਇਤ ਤੋਂ ਸਾਈਕਲ ਚੱਕਿਆ ਜਾਂਦਾ। ਕਈ ਵੀਡੀਓ ਵੇਖੀਆਂ ਮੈਂ ਇਹਦੀਆਂ, ਇਹ ਛਾਤੀ 'ਚ ਲੱਤਾਂ ਖਾ ਕੇ ਹਟੂ।
ਪਹਿਲਾਂ ਫੋਨ ਕਰ ਮੈਂ ਸੀ 8 9 ਕੀ ਵੱਜੇ ਸੀ ਉਦੋਂ ਮੇਰੇ ਹਾਣ ਦੀ ਏ ਦੋ ਤਿੰਨ ਲੱਗਣਾ ਗੱਲ ਰਹੀ ਨੇ ਹੈਂਡ ਹੋ ਗਏ ਮਿਕਸ ਬ੍ਰਾਂਡ, ਰਹੀ ਨੇ ਹੈਂਡ ਹੋ ਗਏ ਮਿਕਸ ਬ੍ਰਾਂਡ, ਆਏ ਛੱਡ ਕੇ ਕਈਆਂ ਨੂੰ ਕਈ ਮਸਾਂ ਇੱਥੋਂ ਗਏ ਨੀ ਕੱਲ ਗੱਲ ਤੈਨੂੰ।
ਇਹ ਤਾਂ ਪਤੰਦਰ ਭਗਵੰਤ ਮਾਨ ਦੀ ਐਡ ਕਰ ਰਿਹਾ। ਬਹੁਤ ਇਮਾਨਦਾਰੀ ਨਾਲ ਲੜ ਰਿਹਾ ਵੀਰ ਯੁੱਧ। ਗਿਆ ਤਾਂ ਯੁੱਧ ਲੜਨ ਸੀ, ਪਰ ਅੱਗੇ ਉਹਨਾਂ ਨੇ ਸੈੱਟ ਕਰਕੇ ਭੇਜਤਾ। ਇਸ ਵੀਰ ਨੇ ਨਸ਼ਾ ਖਾ ਕੇ ਖਤਮ ਕਰਨਾ ਵਾ।
ਡਾਕਟਰ ਬੁਲਾਓ ਓਏ, ਡਾਕਟਰ! ਉੱਠ ਜਾ ਯਾਰ, ਉੱਠ ਜਾ ਯਾਰ।
ਮਾਤਾ ਕੱਪੜੇ ਪ੍ਰੈਸ ਕਰਨ ਤੋਂ ਬੈਠੀ, ਸਾਲਾ ਵੀਡੀਓ ਬਣਾਈ ਜਾਂਦਾ। ਇਹਨੂੰ ਸਾਲੇ ਨੂੰ ਡਾਕਟਰ ਦੀ ਲੋੜ ਨਹੀਂ, ਛਿੱਤਰਾਂ ਦੀ ਜ਼ਰੂਰਤ ਆ। Miss you bro. ਤੇਰੇ ਕੋਲ ਨਹੀਂ, ਰਾਣੇ ਕੋ ਹੋ ਗਈ ਆ। ਕੁਝ ਵੀ ਹੋ ਜੇ ਪਰ ਇਹਨੂੰ ਮਾਫ ਨਾ ਕਰੀਂ। ਕਿਉਂ ਰਾਣੇ ਤੋਂ ਤੂੰ ਗੋਡਾ ਫਰਾਉਣਾ ਛੱਡ। ਕੋਈ ਨਾ, ਸਵੇਰੇ ਸਰਪੰਚ ਨੂੰ ਨਾਲ ਲੈ ਕੇ ਰਾਣੇ ਕੋਲ ਜਾ ਕੇ ਆਈਂ। ਰਾਣਿਆ, ਜੇ ਤੂੰ ਇਹਨੂੰ ਮਾਫ ਕਰਤਾ, ਲੋਕਾਂ ਤੈਨੂੰ ਨਹੀਂ ਮਾਫ ਕਰਨਾ। ਸਿੱਧੇ ਆ ਭਰਾਵਾ, ਸਿੱਧਰੇ ਨਹੀਂ। ਦਿਮਾਗ ਨੂੰ ਹਵਾ ਲੱਗ ਗਈ ਜਾਂ ਫਿਰ ਗਰਮੀ ਲੱਗ ਗਈ? ਨਾ ਤੂੰ ਚੋਰੀਆਂ ਠੱਗੀਆਂ ਕਰਕੇ ਬਚ ਜੂੰਗਾ।
ਵੀਰ, ਅਸੀਂ ਛੜੇ ਜ਼ਰੂਰ ਆ ਪਰ ਫੁੱਦੂ ਨਹੀਂ। ਇਹੀ ਲੱਤਾਂ ਮੈਂ ਤੇਰੇ ਲੱਕ 'ਚ ਮਾਰਨੀਆਂ ਫੜ ਕੇ। ਜਦੋਂ ਘਰ ਦੇ ਕਹਿਣ ਮੁੰਡੇ ਤੇ ਦਾੜ੍ਹੀ ਆ ਗਈ, ਕਿੰਨਾ ਸਿਆਣਾ ਹੋ ਗਿਆ।
ਨਾ ਜਾਓ ਪੰਜਾਬ ਛੱਡ ਕੇ। ਇਹ ਹੈ ਮੇਰਾ ਪਿੱਠ ਬੋਲ ਦਾ ਵੀ, ਪਿੱਠ ਬੋਲ ਦਾ ਵੀ ਗੁਰੂ ਹੈ। ਪਿੱਠ ਬੋਲ ਇਹਦੇ ਮੂਹਰੇ ਕਿਆ ਕਰੂੰ।
ਕੁੱਤੇ ਨਾਲੋਂ ਭਾਰਾ ਤਾਂ ਸੰਗਲ ਆ। ਵੀਰੇ, ਪੈਟ ਬੱਲ ਨੂੰ ਰੱਜ ਕੇ ਰੋਟੀ ਪਾ ਦਿਆ ਕਰੋ। ਟੋਚਨ ਪਾਉਣ ਲੱਗੇ ਭਲਾ ਵੀਰ? ਉਹ ਮਾਮਾ, ਸੰਗਲ ਖੋਲ ਦੇ, ਇਹਨੂੰ ਸਰਵਾਈਕਲ ਕਰਾਉਣਾ। ਵੀਰ, ਸੰਗਲ ਵੇਚ ਕੇ ਪੈਟ ਬੁੱਲ ਨੂੰ ਰੋਟੀ ਪਾਓ। ਕੁੱਤੇ ਨੂੰ ਸੰਗਲ ਪਾਇਆ, ਨਾ ਨਾ, ਸੰਗਲ ਨੂੰ ਕੁੱਤਾ ਪਾਇਆ।
ਖੁੱਲੀ ਹਵਾ ਵਿੱਚ ਕੁੜੀਆਂ ਨੂੰ ਕਿਉਂ ਲੈਣ ਨੀ ਦਿੰਦੇ ਸਾਹ? ਇਸ਼ਕ ਬੁੱਲੇ ਦਾ ਸੁੱਚਾ ਏ ਤਾਂ ਸਾਡਾ ਕਿਉਂ ਗੁਨਾਹ? ਕਿਉਂ ਕੁਆਰਾ ਚਾ ਕੋਈ ਪੜ ਸਕਦੇ ਨੀ ਧੀ।
ਬੁਲਟ ਸਾਡੀ ਹਿੱਕ ਤੇ ਚਾੜ੍ਹ ਦੇ। ਵੀਰ, ਹਵਾ 'ਚ ਉਡਾ ਉਡਾ ਮੇਰੀ ਛਾਤੀ 'ਚ ਲੱਤਾਂ ਮਾਰ। ਬੁਲਟ ਸਾਡੇ ਵੱਲ ਲੈ ਆ ਬਾਈ, ਸਾਡੀ ਹਿੱਕ ਦੇ ਉੱਤੋਂ ਲੰਘਾ। ਮੈਂ ਵੀ ਆਹੀ ਸਾਲ ਵੇਖਣਾ, ਜੇ ਕੁਛ ਬਣਿਆ ਠੀਕ ਆ, ਨਹੀਂ ਤਾਂ ਮੈਂ ਗਲਤ ਕਦਮ ਚੁੱਕ ਲੈਣਾ।
ਜੇ ਮੈਨੂੰ ਕੱਲ ਨੂੰ ਕੁਛ ਹੁੰਦਾ ਗਾ, ਗੱਗ ਦੀ ਬਹੂ, ਗੱਗ, ਉਹਦੀ ਸੱਸ, ਉਹਦਾ ਸਾਲਾ, ਛੋਟਾ ਸਾਲਾ, ਉਹਦੀ ਭਰਜਾਈ, ਮੈਂ ਇਹਨਾਂ ਨੂੰ ਜ਼ਿੰਮੇਦਾਰ ਕਹਾਂਗੀ। ਜੇ ਕੱਲ ਨੂੰ ਮੈਂ ਕੁਛ ਖਾ ਕੇ ਮਰਦੀ ਆ।
ਗੱਗ ਦੀ ਤਾਂ ਖੈਰ ਨਹੀਂ ਹੁਣ। ਗੱਗ ਦਾ ਅੱਗਾ ਪਿੱਛਾ ਸਾਰਾ ਅੰਦਰ। ਤੇ ਇੱਕ ਆ ਜਿਹੜਾ ਵੀਡੀਓ ਦੇਖ ਕੇ comment ਪੜ੍ਹ ਰਿਹਾ। ਨੀ ਭੈਣ, ਕੋਈ ਜ਼ਮਾਨਤ ਕਰਾਉਣ ਵਾਸਤੇ ਛੱਡ ਦੇ ਕੋਈ।
ਪਰਲੀਆਂ ਇੱਟਾਂ ਚੱਕ ਪਰਲੀਆਂ। ਨਿੱਕੇ ਪੂਛ ਤੋਂ ਫੜ ਕੇ ਖਿੱਚ ਲੈ। ਨਿੱਕਾ ਕਹਿੰਦਾ ਮੈਂ ਸਾਹ ਤੈਨੂੰ ਕੱਢਣਾ ਜਿਉਂਦੇ ਨੂੰ। ਉਹ ਆ ਗਿਆ ਨਿੱਕਿਆ, ਆ ਗਿਆ ਉਹ ਤੁਹਾਡੀ ਭੈਣ।
ਹਾਏ ਨਿੱਕਿਆ ਆ ਗਿਆ ਨਿੱਕਿਆ। ਨਿੱਕਿਓ ਨਿੱਕੇ, ਨਿੱਕਾ ਕਿੱਥੇ? ਹੁਣ ਇੱਥੇ ਖੜਾ ਸੀ। ਆ ਗਿਆ ਨਿੱਕਿਆ। ਸੱਪ ਕਹਿੰਦਾ ਖਲੋ ਜੋ ਭਰਾਵਾ, ਕਿੱਥੇ ਚੱਲੇ ਜੇ? ਨਿੱਕੇ ਹੋਣਾਂ ਨੂੰ ਭੱਜਣ ਦਾ ਰਾਹ ਨਹੀਂ ਲੱਭਦਾ।
ਆ ਕੇ ਦੇਖੋ ਤਾਂ ਸਹੀ ਮਿਹਨਤ ਕਰਕੇ ਉਹਦੇ ਨਾਲ।
ਹੂੰ।
ਉਹ ਇਦੋਂ ਵੀ ਛੋਟਾ ਹੁੰਦਾ ਮਿਹਨਤ ਕਰਦਾ।
ਅੱਛਾ।
ਜਦੋਂ ਰੁੜਦਾ ਸੀ।
ਓਕੇ।
ਮੈਂ ਤੂੰ ਹੁਣ ਹੋਰ ਤਾਂ ਕੀ, ਮੈਂ ਉਹਦੀ ਮਾਂ ਦੇ ਢਿੱਡ ਤੋਂ ਤਿਆਰ ਕਰ ਰਿਹਾ ਉਹਨੂੰ।
ਓਕੇ।
ਜਦੋਂ ਅੰਦਰ ਸੀ ਉਦੋਂ ਵੀ ਇਹੋ ਜਿਹੀ ਡਾਈਟ ਜਾਂਦੀ ਸੀ ਉਹਦੇ ਅੰਦਰ।
ਅੱਛਾ, ਇਹ ਨਹੀਂ ਵੀ ਹੁਣ ਤੋਂ।
ਉਹੀ ਯਾਰ ਗਬੜ ਗਬੜ ਮਾਰੀ ਜਾਣੀ।
ਜਦੋਂ ਕੇਸ ਹੋਣਾ ਸੀ ਕਹਿੰਦਾ ਨਾਰਮਲ ਨੂੰ ਛੱਡੋ, ਬਾਜੀ ਪਾ ਕੇ ਬਾਹਰ ਆਉਣਾ। ਮੁੰਡਾ ਹੋਇਆ ਵੀ ਦਿਰਬੇ ਕਬੱਡੀ ਕੱਪ ਤੇ ਸੀ। ਉਹ ਇਹ ਤਾਂ ਅੰਦਰ ਹੀ ਡੰਬਲ ਭੇਜਤੇ ਸੀ। ਜਦੋਂ ਨਰਸ ਬਾਹਰ ਖਿੱਚਣ ਲੱਗੀ, ਉਹਦਾ ਗੁੱਟ ਫੜ ਲਿਆ। ਨਰਸ ਕਹਿੰਦੀ ਛੱਡ ਦੇ, ਮੰਨ ਗਈ। ਨਰਸ ਦੀ ਵੀ ਕੈਂਚੀ ਮਾਰ ਕੇ ਲੱਤ ਤੋੜੀ ਸੀ।
ਸਨੀ ਲਿਓਨੀ ਇਹ ਗਾਣਾ ਸੁਣ ਕੇ ਕੋਮਾ 'ਚ ਆ। ਗੀਤ ਸੁਣ ਕੇ ਕਾਂ ਕਦੋਂ ਦਾ ਉੱਡ ਗਿਆ, ਪਰ ਅਜੇ ਤੱਕ ਲਾਪਤਾ। ਕਾਂ ਤਾਂ ਸ਼ਰਮ ਨਾਲ ਹੀ ਮਰ ਗਿਆ ਹੋਣਾ, ਇਹਦੇ ਬਨੇਰੇ ਕਿਉਂ ਬਹਿ ਗਿਆ। ਅੱਖਾਂ 'ਚ ਨਾਰੀਅਲ ਪਾਣੀ ਆ ਗਿਆ ਯਾਰ।
ਹੁਣ ਮੈਨੂੰ ਗਾ ਲੈਣ ਦੋ, ਵਧੀਆ ਗੀਤ ਸੁਣਾਉਂਗਾ ਤੁਹਾਨੂੰ, ਹੁਣ ਮੈਨੂੰ ਗਾ ਲੈਣ ਦੋ।
ਆ ਜਾ, ਆ ਜਾ, ਨਹਾ ਕੇ ਆ ਜਾ। ਮੇਰਾ ਦਿਲ ਕਰਦਾ ਤੇ ਇਹਨੂੰ ਸੁਣ ਕੇ ਇੰਸਟਾਗ੍ਰਾਮ ਹੀ ਡਿਲੀਟ ਕਰਦਾਂ। ਵੀਰ, ਗਾਉਣਾ ਵੀ ਨਹੀਂ ਆਉਂਦਾ ਤੇ ਸ਼ਰਮ ਵੀ ਨਹੀਂ ਆਉਂਦੀ। ਨਾ ਸਾਡੇ ਕਹੇ ਤੇ ਰੁਕ ਜਾਏਗਾ, ਗਾਈ ਜਾ।
कांपते हाथों से शमशीर उठाया ना करो ਘੋੜਿਆ, ਤੇਰੇ ਚ ਹੌਸਲੇ ਨੇ ਪੁੱਤਰ ਓਏ, ਲੈ।
ਬਾਬਾ ਲੱਗਦਾ ਸਿੱਧਾ ਆਪਦੇ ਘਰ ਹੀ ਚਲਾ ਗਿਆ ਦੱਸਣ। ਬਾਪੂ ਕੱਚਾ ਹਰਾ ਪਾਇਆ ਤੇ ਡਿੱਗ ਰਾਹ 'ਚ ਹੀ ਗਿਆ। ਉੱਠਣ ਸਾਰ ਪਾਣੀ ਦਾ ਗਲਾਸ ਫੜ ਲਿਆ। ਹਰੀ ਨਿੱਕਰ ਵਾਲੇ ਬਾਬੇ ਨੇ ਗੇਅਰ ਵੱਡਾ ਪਾ ਲਿਆ ਸੀ। ਤੀਜੇ ਨੰਬਰ ਤੇ ਆ ਕੇ ਬਾਬਾ ਡਿੱਗ ਗਿਆ ਸੀ।
ਤੇਰੀਆਂ ਵਰਾਵਰਾਂ ਅਮਰੀਕਾ ਵਾਲਿਆ ਵੇ ਕੰਜਰ ਦੇਸ਼ ਤੇਰੀਆਂ ਵਰਾਵਰਾਂ ਅਮਰੀਕਾ ਵਾਲੇ, ਓ ਮੂਸੇ ਵਾਲਿਆ। ਘੋੜੇ ਦੀ ਬਰਾਤ ਆਈ ਗਾਜੇ ਵੱਜ ਕੇ, ਸਾਰਿਆਂ ਨੇ ਮੰਗ ਵਿੱਤੀ ਅੱਜ ਗੱਜ ਕੇ।
ਨਲੀ ਦਾ ਵੀ ਪੰਗਾ, ਤੇਰੇ ਸ਼ੋਅ ਬੰਦ ਕਰਨ ਦੀ ਮਜਬੂਰੀ ਮੈਂ ਸਮਝਦਾ। ਤੇਰੀ ਉਹ ਵਰੈਵਰਾ ਅਮਰੀਕਾ ਵਾਲਿਆ ਕਿੱਥੇ ਜਾਂਦੀ ਐ ਸਵਾਹ। ਰਣਧੀਰ ਮਾਲ ਦਾ ਛੋਟਾ ਮੁੰਡਾ। ਭੋਲੇ ਦੀ ਬਰਾਤ, ਨਾ ਨਾ, ਘੋੜੇ ਦੀ ਬਰਾਤ।
ਤੇਰਾ ਸਾਡੇ ਦਿਲ ਦੀ ਮਲਕਾ, ਰਾਹ ਵਿੱਚ ਵਿਛਾਈਆਂ ਪਲਕਾਂ, ਰਾਹ ਵਿੱਚ ਵਿਛਾਈਆਂ।
ਤੇਰੇ ਦਿਲ ਦੀ ਮਲਿਕਾ ਹਜੇ ਸਕੂਲ ਗਈ ਆ। ਕੱਚੀਆਂ ਰਾਹਾਂ ਅੱਜ ਪੱਕੀਆਂ ਕਰਤੀਆਂ। ਮਾਮਾ, ਰਾਹ ਤੂੰ ਬੜਾ ਲੰਬਾ ਕਰ ਦਿੱਤਾ। ਰਾਹ ਪਹਿਲਾਂ ਨਾ ਬਣਾਇਆ ਕਰ ਵੀਰ।
ਤੇ ਕਿੰਨਾ ਚਿਰ ਹੋ ਗਿਆ ਮੈਂ ਤੈਨੂੰ ਚੱਜ ਨਾਲ ਨਾ ਵੇਖਿਆ ਵੀ ਨਹੀਂ। ਗੁੱਸੇ ਆ ਮੈਂ।
ਉਹ ਮੇਰੀ ਚੱਪਲ ਕਿੱਥੇ ਆ ਓਏ? ਚੱਲ ਓ ਸੇਵਕਾ, ਇੱਥੇ ਕੰਮ ਖਤਰੇ ਵਿੱਚ ਹੀ ਆ। ਐਨਕਾਂ ਵੇਚਣੀਆਂ ਬਾਈ ਤਾਂ ਦੱਸੀਂ। ਤੇਰੇ 'ਚ ਹੌਸਲੇ ਨੇ ਪੁੱਤਰ ਓਏ।
ਨਛੱਤਰ ਗਿੱਲ ਵੀ ਪਿੱਛੇ ਟਰਾਲੀ ਤੇ ਬੈਠਾ। ਸਾਰਾ ਜ਼ੋਰ ਤੇ ਕਹੀ ਵਾਲੇ ਵੀਰ ਨੇ ਲਗਾ ਦਿੱਤਾ। ਸਾਲੇ ਪਹਿਲਾਂ ਪੰਪ ਦੇ ਹੀ ਗਏ। ਕਹੀ ਵਾਲੇ ਬਾਈ ਨੇ ਬਾਹਲੀ ਮਦਦ ਕੀਤੀ, ਕਹੀ ਦੀ ਛਾਂ ਕਰੀ ਬੈਠਾ। ਸਭ ਤੋਂ ਵੱਧ ਹੈਲਪ ਕਹੀ ਵਾਲੇ ਨੇ ਕੀਤੀ ਆ।